ਡਿੱਗਦਾ ਢੈਂਦਾ ਜਿਹਾ ਹਨਾ। ਅੱਜ ਦਿਹਾੜੀ ਤੇ ਗਿਆ ਸੀ ਇਹ?
ਬੈਠੀਆਂ, ਆਓ ਬੈਠੀਆਂ।
ਦਿਹਾੜੀ ਤੇ ਗਿਆ ਸੀ, ਦੇਖ ਨੀ ਕਿਵੇਂ ਕਰੀ ਜਾਂਦਾ ਹਨਾ।
ਬੋਲੇ ਵੀ ਵੱਧ ਖਾਇਆ ਹੋ।
ਆਓ ਬੈਠੀਆਂ।
ਗਰਮੀ ਨਾਲ ਧੁੱਪ ਦਾ
ਕੀ ਗੱਲਾਂ ਕਰਦੀਆਂ ਨੇ?
ਨਾ ਧੁੱਪ ਦਾ ਨਾ ਛਾਂ ਦਾ।
ਹਾਂ।
ਕੀ ਲੈ ਕੇ ਆਇਆ?
ਕੀ ਲਿਆਉਣਾ ਮੈਂ?
ਕੁਛ ਖਾਣ ਨੂੰ ਨਹੀਂ ਲਿਆਇਆ?
ਕੀ ਲਿਆਉਣਾ? ਮੋਟਰਸਾਈਕਲ ਹੀ ਖਲਵਾਰ ਦੋ।
ਇਹ ਤਾਂ ਆਪ ਤੋਂ ਮੋਟਰਸਾਈਕਲ ਵੀ ਨਹੀਂ ਖੜਦਾ, ਦੇਖ ਦੇਖ ਦੇਖ। ਨਹੀਂ, ਦੇਖਦਾ ਨਹੀਂ ਮੋਟਰ, ਦੇਖਦਾ ਨਹੀਂ ਮੋਟਰਸਾਈਕਲ ਖਲਾਰਦਾ।
ਕਰੀ ਜਾਂਦਾ ਗਾ। ਚੱਜ ਨਾਲ ਖੜਾ ਲਾ, ਉੱਤੇ ਡਿੱਗ ਜੂਗਾ ਤੇਰੇ।
ਉਹ ਡਿੱਗਦਾ ਤਾਂ ਹੈਗਾ।
ਲੱਛਣ ਕਰੀ ਜਾਂਦਾ ਰਾਜੂ।
ਉਹ ਦੇਖ ਲੈ, ਉਹ ਦੇਖ ਲੈ
ਆ ਜਾਓ, ਆ ਜਾਓ, ਭੱਜ ਕੇ। ਦਵਾ ਦਵਾ ਆ ਜਾਓ, ਕੰਜਰ ਦੀਆਂ ਇੱਥੇ ਹੀ ਬੈਠੀਆਂ, ਆ ਜਾਓ। ਉਹ ਮੇਰਾ ਲੱਕ ਤੋੜਤਾ। ਓਹੋ। ਆ ਜਾਓ, ਆ ਜਾਓ। ਉੱਥੇ ਮਰਵਾਤਾ ਮੇਰੀ।
ਖਾ ਲਿਆ ਕਰ ਗੋਲੀਆਂ।
ਸਟੈਂਡ ਲਵਾ ਦੇ, ਸਟੈਂਡ ਲੈ, ਖਿੱਚੀ। ਖਿੱਚ ਦੇ। ਸਟੈਂਡ ਲਵਾ ਦੇ। ਖੜ ਜਾ, ਖੜ ਜਾ। ਖੜ ਜਾ।
ਘੱਟ ਖਾ ਲਿਆ ਕਰ ਗੋਲੀਆਂ।
ਇਹ ਪਹਿਲੀਆਂ ਬੈਠੀਆਂ, ਛੱਡ ਦੇ। ਹਾਂ। ਇਹ।
ਅਮਲੀ ਤੋਂ ਡਿੱਗਦਾ ਤਾਂ ਹੈ ਨਹੀਂ ਗਾ ਸਾਰਾ।
ਅਮਲੀ ਬੰਦਾ ਮਰਵਾਤਾ ਤੁਸੀਂ।
ਅਸੀਂ ਖਵਾਈਆਂ ਸੀ ਗੋਲੀਆਂ।
ਓਹੋ। ਬੇਵਾ ਦੀਆਂ ਉੱਠਦੀਆਂ ਹੀ ਨਹੀਂ।
ਬਹਿ ਜਾ ਇੱਥੇ।
ਕਿੱਡੀਆਂ ਬੈਤਲਾਂ। ਨਾ ਐਡਾ ਸਰਦੂਲਗੜ੍ਹ ਦਾ ਪਾਣੀ ਲੱਗਿਆ ਸਾਨੂੰ। ਬਹੁਤ
ਯਾਰ, ਅਸੀਂ ਕੀ ਕਰੀਏ, ਗਿਆ ਤਾਂ ਤੂੰ ਆਪ ਸੀ।
ਹਾਂ, ਸਰਦੂਲਗੜ੍ਹ ਚ ਆ ਗਈਆਂ ਤੁਸੀਂ। ਵਿਆਹ ਕੇ ਨਹੀਂ ਲਿਆਉਣੀਆਂ ਸੀ ਅਸਲ ਤੁਸੀਂ। ਭਰਜਾਈਆਂ ਬੇਗੁਰੀਆਂ ਹੁੰਦੀਆਂ ਅਸਲ, ਸਹੀ ਕਹਿੰਦੇ ਆ ਲੋਕ। ਭਰਜਾਈਆਂ ਹੁੰਦੀਆਂ ਹੀ ਬੇਗੁਰੀਆਂ।
ਠਾ ਤਾਂ ਦਿੱਤਾ, ਹੁਣ ਅਸੀਂ ਕੀ ਕਰੀਏ?
ਬੇਗੁਰੀਆਂ ਹੁੰਦੀਆਂ ਭਰਜਾਈਆਂ।
ਤੈਨੂੰ ਹੋਰ ਕੀ ਕਰੀਏ, ਤੈਨੂੰ ਮੋਟਰਸਾਈਕਲ ਤੇ ਬਿਠਾ
ਭਰਜਾਈਆਂ ਬੇਗੁਰੀਆਂ ਹੁੰਦੀਆਂ। ਮੇਰਾ ਲੱਕ ਤੜਵਾਤਾ।
ਮੰਜਾ ਤੇ ਬਹਿ ਜਾ।
ਪੱਟੀ ਪੁੱਟੀ ਕਰ ਦੇ, ਕੋਈ ਸੇਕਾ ਕਰਾ ਦੋ ਮੇਰੇ।
ਬਹਿ ਜਾ ਮੰਜੇ ਤੇ।
ਆਹ ਨਿਸ਼ਾਨੀ ਦੇਖ ਮੇਰੀ। ਅਮਲੀ ਬੰਦੇ ਦੇ ਹੱਥ।
ਤੈਨੂੰ ਸ਼ਰਮ ਨਹੀਂ ਆਉਂਦੀ ਸਾਨੂੰ ਦਿਖਾਉਂਦੀਆਂ ਨੂੰ?
ਆਹ ਵੱਜ ਗਈ।
ਦੇਖ ਲੈ ਨੀ ਸ਼ਰਮ ਬਾਹਰ।
ਇਹ ਕੋਈ ਸੰਗ ਦੀ ਗੱਲ ਨਹੀਂ ਹੈਗੀ। ਮੇਰਾ ਢੂਆ ਟੁੱਟ ਗਿਆ ਗਰੀਬ ਦਾ। ਹਾਂ।
ਕੋਈ ਨਾ।
ਓਹੋ।
ਡਾਕਟਰ ਸਾਹਿਬ ਸਾਹਿਬ ਦੇ ਪੱਟੀ ਕਰਾਵਾਂਗੇ।
ਨਹਾ ਲਾ ਠੰਡੇ ਪਾਣੀ ਨਾਲ।
ਪੈਸਿਆਂ ਬਾਰੇ ਤਾਂ ਨਹੀਂ ਕਹਿੰਦੀਆਂ ਤੁਸੀਂ?
ਠੰਡੇ ਪਾਣੀ ਨਾਲ ਨਹਾ ਲਾ।
ਵੀ ਹਾਂ, ਪੈਸੇ ਨਹੀਂ ਅਸੀਂ ਲੈਂਦੇ।
ਰੋਜ਼ ਚੱਕ ਫੜਾਉਂਦਾ।
ਆਹ ਗੋਡੇ ਦੇਖ ਲੈ ਗਰੀਬ ਦੇ।
ਫੜਾਉਂਦਾ ਰਾਜੂ?
ਗਰੀਬ ਦੇ ਗੋਡੇ ਦੇਖ ਲਓ। ਪਾਣੀ ਪਾ ਦੇ, ਨਹਾ ਲੈਣਾ ਮੈਂ। ਪਾ ਦੇਂਗੀ?
ਜਿਹੜੇ ਬੱਤਰੂ ਪਾ ਕੇ ਦੇ ਅੱਗੇ ਤੈਨੂੰ, ਨਹਾ ਲਾ ਆਪੇ ਪਾ ਕੇ ਆਉਂਦਾ।
ਕੱਟ ਦੇ।